ਜੀ ਸਰ ਜਿਸ ਤਰ੍ਹਾਂ ਪੂਰਾ ਮਾਮਲਾ ਕੀ ਹੈ ਸਰ ਮਾਣਯੋਗ ਡੀਜੀਪੀ ਪੰਜਾਬ ਜਿਹਦੇ ਦਿਸ਼ਾ ਨਿਰਦੇਸ਼ ਏਡ ਜਿਹੜੀ ਗੈਂਗਸਟਰਸ ਤੇ ਕ੍ਰਾਈਮਨਲ ਦੇ ਖਿਲਾਫ ਇੱਕ ਮਹਿੰਮ ਚਲਾਈ ਹੈ ਉਹਦੇ ਵਿੱਚ ਨਵਾਂ ਸ਼ਹਿਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ 2 ਜੁਲਾਈ ਨੂੰ ਪਿੰਡ ਪੁਲਪੁਰ ਥਾਣਾ ਪੋਜੇਵਾਲ ਦੇ ਵਿੱਚ ਇੱਕ ਹਰਦੀਪ ਨਾਮ ਦੇ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਤੇ ਨਵਾਂ ਸ਼ਹਿਰ ਪੁਲਿਸ ਦੀਆਂ ਜੁਆਇੰਟ ਟੀਮਸ ਨੇ ਬੜੇ ਹੀ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਦੋਸ਼ੀਆਂ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਸੀ ਉਹਦੇ ਵਿੱਚ ਇੱਕ ਦੋਸ਼ੀ ਕਰਨ ਗੰਗੜ ਜਿਹਨੂੰ ਕੀ ਰਿਮਾਂਡ ਦੇ ਉੱਤੇ ਲਿਆ ਗਿਆ ਸੀ ਤੇ ਉਹਦੀ ਪੁੱਛਗਿੱਛ ਦੇ ਵਿੱਚ ਆਇਆ ਸੀ ਕਿ ਉਹਨੇ ਇੱਥੇ ਵੈਪਨ ਜਿਹੜਾ ਹੈਗਾ ਸੁਪਾ ਕੇ ਰੱਖਿਆ ਜਦੋਂ ਸਾਡੀ ਪੁਲਿਸ ਪਾਰਟੀ ਉਹ ਵੈਪਨ ਰਿਕਵਰ ਕਰਨ ਲਈ ਲੈ ਕੇ ਆਈ ਤਾਂ ਉਹਨੇ ਜਿਹੜਾ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਇੱਕ ਜਿਹੜਾ ਉਹਦੇ ਵੱਲੋਂ ਫਾਇਰ ਜਿਹੜਾ ਹੈਗਾ ਆਫੀਸ਼ੀਅਲ ਗੱਡੀ ਹੈਗੀ ਐਸਚਡੂਸ ਦੇ ਉੱਤੇ ਲੱਗਿਆ ਜਦੋਂ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਨੇ ਫਾਇਰ ਕੀਤਾ ਤਾਂ ਉਹਦੀ ਲੈਗ ਇੰਜਰੀ ਹੋਈ ਹੈ ਕਿਹੜੇ ਲੈਗ ਤੇ ਲੱਗ ਗਿਆ ਸਰ ਰਾਈਟ ਰਾਈਟ ਲੈਗ ਦੇ ਵਿੱਚ ਉਹਨੂੰ ਇੰਜਰੀ ਹੋਈ ਹੈ ਇਮੀਡੀਏਟਲੀ ਜਿਹੜਾ ਹੈਗਾ ਮੈਡੀਕਲ ਸਹਾਇਤਾ ਦੇ ਲਈ ਪਹੁੰਚਾਇਆ ਗਿਆ ਹੈਗਾ ਇਹ ਮੈਂ ਦੱਸਣਾ ਚਾਹਾਂਗਾ ਇਹ ਜਿਹੜਾ ਦੋਸ਼ੀ ਇੰਜਰਡ ਹੋਇਆ ਹੈਗਾ ਇਸ ਦੇ ਉੱਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਇਰਾਦਾ ਕਤਲ ਦੇ ਤੇ ਆਮ ਜਗ ਦੇ ਉੱਤੇ ਤੇ ਅਸੀਂ ਅੱਗੇ ਦੀ ਜਿਹੜੀ ਹੈ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਜਿਹੜਾ ਕਤਲ ਦਾ ਕੇਸ ਹੋਇਆ ਹੈ ਇਹਦੇ ਵਿੱਚ ਇੱਕ ਹੋਰ ਦੋਸ਼ੀ ਹੈਗਾ ਜੈਂਕੀ ਜਿਹੜਾ ਮੌਕੇ ਤੇ ਪ੍ਰੈਜ਼ੈਂਸ ਸੀਗਾ ਉਹਨੂੰ ਵੀ ਅਸੀਂ ਅਰੈਸਟ ਕਰ ਲਿਆ ਹਾਂ કુલ ਕਿੰਨੇ ਗੋਲੀ ਚੱਲੀ ਸਰ ਇਸਪੇ ਹਾਂਜੀ કુલ ਗੋਲੀ ਕਿੰਨੇ ਚੱਲੇ ਦੋਨੋਂ ਪਾਸੇ ਤੇ ਦੋਨੋਂ ਪਾਸੇ ਦੋ ਦੋ ਫਾਇਰ ਹੋਏ ਜੀ ਤੇ ਜਿਹੜਾ ਉਹਦਾ ਇੱਕ ਸਾਡਾ ਪੁਲਿਸ ਪਾਰਟੀ ਦਾ ਇੱਕ ਫਾਇਰ ਹੈ ਉਹਦੇ ਨਾਲ ਵੀ ਲੈਂਗਜ ਜੀ ਸਰ ਇੱਕ ਗੱਲ ਬੜੀ ਖਰਾਮ ਕਰਨ ਵਾਲੀ ਹੈ ਥ ਤੇ ਦੋਸ਼ੀ ਫੁਰਤੀ ਦਿਖਾਉਂਦਾ ਚਲਾਕੀ ਦਿਖਾਉਂਦਾ ਫਾਇਰ ਕਰ ਦਿੰਦਾ ਇੱਥੇ ਤੁਸੀਂ ਕਮੀ ਕੀ ਦੇਖਦੇ ਹੋ ਜੀ ਇਹਦੇ ਵਿੱਚ ਦੇਖੋ ਜੀ ਇਹਦੇ ਵਿੱਚ ਇਹ ਹੈਗਾ ਕਿ ਜਿਹੜਾ ਜਿੱਥੇ ਦੋਸ਼ੀ ਫਾਇਰ ਕਰਦਾ ਉਹ ਹਾਈਲਾਈਟ ਹੋ ਜਾਂਦਾ ਹੈ ਇਹ ਨਹੀਂ ਕਿ ਹੋਰ ਰਿਕਵਰੀਜ਼ ਹੋ ਨਹੀਂ ਰਹੀਆਂ ਜਿਹੜੀਆਂ ਹੋਰ ਰਿਕਵਰੀਜ਼ ਹੁੰਦੀਆਂ ਸਾਡੇ ਬੜੇ ਕੇਸਾਂ 'ਚ ਰਿਕਵਰੀ ਹੋ ਰਹੀਆਂ ਬਹੁਤ ਪਾਸੇ ਹੁੰਦੀਆਂ ਬਟ ਉਹ ਹਾਈਲਾਈਟ ਨਹੀਂ ਹੁੰਦਾ ਕਿ ਕਿਆ-ਕਿਆ ਰਿਕਵਰੀ ਹੋਈ ਸਰ ਨੇ ਇਹਦੇ ਵਿੱਚ ਜਿਹੜਾ ਵੈਪਨ ਹੈਗਾ ਇੱਕ ਬੱਤੀਪੁਰ ਦਾ ਵੈਪਨ ਹੈਗਾ ਤੇ ਉਹਨੂੰ ਅਸੀਂ ਚੈੱਕ ਕਰਾਂਗੇ ਫ੍ਰੈਂਸਕਿੰਗ ਤੋਂ ਬੁਲਾ ਕੇ ਕਿ ਉਹਦੇ 'ਚ ਕਿੰਨੇ ਜਿਹੜੇ ਲਾਈਵ ਰਾਉਂਡਸ ਹੈਗੇ ਉਹ ਸਾਰੀ ਸਾਡੀ ਰਿਕਵਰੀ ਕਾਰਤ ਕਾਰਟੂਸ ਮੇਰੇ ਸਾਹਮਣੇ ਇੱਕ ਖਾਨੇ ਕੋਲ ਹੈਗਾ ਬਾਕੀ ਉਹ ਵੈਪਨਸ ਚੈੱਕ ਕਰਾਂਗੇ ਕਿੰਨੇ ਲਾਈਵ ਰਾਉਂਡਸ ਚ ਹੈਗੇ 35 ਤਾਂ ਸੀਗਾ ਸਰ ਹਾਂ ਜੀ ਹਾਂ ਬੱਤੀ ਕਿੰਨੇ ਗੋਲੀ ਸੀ ਕਿ ਸਰ ਉਸਮੇ ਲੋਡੇ ਜਿਹੜਾ ਮੈਗਜ਼ੀਨ ਸਰ ਕਰੋ 6-7 ਗੋਲੀ ਤਾਂ ਹੁੰਦੀ ਹੈ ਸਰ ਨਾ ਹਾਂ ਜੀ ਮੈਂ ਤੁਹਾਨੂੰ ਦੱਸ ਰਿਹਾ ਨਾ ਇਹ ਐਵੀਡੈਂਸ ਹੈਗਾ ਸਾਹਮਣੇ ਪਿਆ ਅਸੀਂ ਉਹਨੂੰ ਚੈੱਕ ਕਰਾਵਾਂਗੇ ਬਿਲਕੁਲ ਕਿੰਨੀਆਂ ਉਹ ਚ ਲਾਈਵ ਰਾਉਂਡਸ ਨੇ ਜਿੰਨੇ ਉਹ ਤੋਂ ਫਾਇਰ ਹੋਏ ਅਸੀਂ ਤੁਹਾਨੂੰ ਆਲਰੇਡੀ ਸਰ ਸਰਕਾਰੀ ਗੱਡੀ ਤੇ ਕੋਈ ਗੋਲੀ ਮੱਚੀ ਹੈ ਜੀ ਬਿਲਕੁਲ ਜੀ ਇੱਕ ਜਿਹੜਾ ਉਹਦੇ ਵੱਲੋਂ ਫਾਇਰ ਕੀਤਾ ਗਿਆ ਸੀ ਉਹ ਇੱਕ ਸਰਕਾਰੀ ਗੱਡੀ ਦੇ ਉੱਤੇ ਲੱਗਿਆ ਸੀ ਜੀ ਕੋਈ ਪੁਲਿਸ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਇਆ ਜੀ ਨਹੀਂ ਜੀ ਨਹੀਂ ਪੁਲਿਸ ਮੁਲਾਜ਼ਮ ਦਾ ਬਚਾਅ ਹੋ ਗਿਆ ਇਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਨਹੀਂ ਔਰ ਕੋਈ ਬਰਾਮਦ ਕੀ ਕਰਨੀ ਜੀ ਸਰ ਸ਼ਹਿਰ ਦੀ ਸੁਰੱਖਿਆ ਲਈ ਜੇ ਗੱਲ ਕਰੀ ਕਿਉਂਕਿ ਲੋਕਾਂ ਚ ਕਿਵੇਂ ਡਰਦਾ ਮਾਹੌਲ ਬਣ ਜਾਂਦਾ ਲਾਸਟ ਟਾਈਮ ਵੀ ਤੁਸੀਂ ਕਹੇ ਸੀ ਪੁਲਿਸ ਸਸ਼ਕਤ ਹੈ ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਮੈਸੇਜ ਚੱਲ ਜਾਂਦਾ ਨੈਗੇਟਿਵਿਟੀ ਹੋ ਜਾਂਦੀ ਹੈ ਉਹਦੇ ਨੇ ਕੀ ਕਹੋਗੇ ਜੀ ਮੈਂ ਦੇਖੋ ਜੀ ਤਾਂ ਤੁਹਾਡੇ ਮੱਦੇਮ ਰਹੀ ਮੈਂ ਜਿੰਨਾ ਵੀ ਆਪਣਾ ਯੂਥ ਹੈਗਾ ਮੈਂ ਉਹਨੂੰ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਬਾਹਰ ਬੈਠੇ ਹੈਗੇ ਆ ਇੱਥੇ ਕਿਸੇ ਵੀ ਤਰ੍ਹਾਂ ਇਹਨਾਂ ਨੂੰ ਲਾਲਚ ਦੇ ਕੇ ਇਹਨਾਂ ਤੋਂ ਇਹ ਕ੍ਰਾਈਮ ਕਰਵਾਉਂਦੇ ਆ ਤਾਂ ਇਹਨਾਂ ਦੀ ਗੱਲਾਂ ਤੇ ਬਹਿਕਾਵੇ ਦੇ ਵਿੱਚ ਨਾ ਆਓ ਇਹ ਆਪ ਤਾਂ ਆਰਾਮ ਨਾਲ ਬਾਹਰ ਬੈਠੇ ਐ ਬਟ ਜਿਹੜਾ ਸਾਡਾ ਇੱਥੇ ਦਾ ਯੂਥ ਹੈ ਉਹ ਤੇ ਦੂਜੀ ਜਿਹੜੀ ਸਾਡੀ ਆਮ ਪਬਲਿਕ ਹੈਗੀ ਮੈਨੂੰ ਕਹਿਣਾ ਚਾਹਨਾ ਹੈਗਾ ਕਿ ਜਿਹੜੀ ਸਾਡੀ ਪੁਲਿਸ ਹੈ ਉਹ ਪੂਰੀ ਤਰ੍ਹਾਂ ਮੁਸਤੈਦ ਹੈਗੀਏ ਕਿਸੇ ਨੂੰ ਵੀ ਕਿਸੇ ਤੋਂ ਘਬਰਾਣ ਦੀ ਲੋੜ ਨਹੀਂ ਜੇ ਕਿਸੇ ਦੇ ਧਿਆਨ ਚ ਕੋਈ ਏਦਾਂ ਦੀ ਐਕਟੀਵਿਟੀ ਆਂਦੀ ਹੈ ਜਾਂ ਬਾਹਰੋਂ ਕੋਈ ਕੋਈ ਥ੍ਰੈਟ ਕਾਲ ਆਂਦੀ ਹੈ ਜਾਂ ਕੋਈ ਹੋਰ ਫੋਰਸ ਕਰ ਰਿਹਾ ਤਾਂ ਪੁਲਿਸ ਨੂੰ ਤੁਸੀਂ ਉਸੇ ਵੇਲੇ ਇਨਫੋਰਮ ਕਰੋ ਸਰ ਰਿਕਵਰੀ ਕਿਤਨਾ ਸਹੀ ਇਸ ਤਰ੍ਹਾਂ ਘਟਨੇ ਕੀ ਬਪੜਦੀ ਹੈ ਸਰ ਮੈਂ ਜਿੱਦਾਂ ਹੁਣ ਪਹਿਲਾਂ ਵੀ ਪੁੱਤਰ ਕਾ ਸਾਹਮਣੇ ਪੁੱਛਿਆ ਮੈਂ ਇਹੀ ਦੱਸ ਰਿਹਾ ਜੀ ਇਹ ਸਿਰਫ ਉਹੀ ਹਾਈਲਾਈਟ ਹੁੰਦਾ ਹੈਗਾ ਜਿੱਥੇ ਕਿਤੇ ਐਦਾਂ ਰਿਕਵਰੀ ਵੇਲੇ ਹੋ ਜੇ ਆਦਰਵਾਇਜ਼ ਬਹੁਤ ਜ ਹਾਂਜੀ ਉਥੇ ਅਕਾਊਂਟਿੰਗ ਤਾਂ ਹੀ ਉਹ ਹਾਈਲਾਈਟ ਨਹੀਂ ਹੋ ਰਿਹਾ ਨਾ ਮੈਂ ਤੁਹਾਨੂੰ ਉਹੀ ਗੱਲ ਦੱਸੀ ਸੀ ਠੀਕ ਹੈ ਸਭ